ਕੈਂਡਲ ਮਾਰਚ ਇਸ ਕਰਕੇ ਕੀਤਾ ਗਿਆ ਜੀ ਕਿ ਜਿਹੜਾ ਬਾਈ ਤਰੀਕ ਨੂੰ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਸਾਡੇ ਨਿਰਦੋਸ਼ ਵੀਰ ਜਿਹੜੇ ਇੱਕ ਆਪਣੇ ਟ- ਘੁੰਮਣ ਵਾਸਤੇ ਗਏ ਸੀ, ਉਹਨਾਂ ਨੂੰ ਬਿਨਾਂ ਪੁੱਛੇ, ਜਾਤ ਪੁੱਛ ਕੇ, ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ ਵਾ।
ਹੂੰ
ਉਹਨਾਂ ਵਾਸਤੇ ਕੈਂਡਲ ਮਾਰਚ ਕੀਤਾ। ਪਰਮਾਤਮਾ ਅੱਗੇ ਅੱਜ ਦੁਆ ਕੀਤੀ ਹੈ, ਪ੍ਰਭੂ ਹਨੂੰਮਾਨ ਜੀ ਦੇ ਅੱਗੇ, ਸ਼੍ਰੀ ਰਾਮਚੰਦਰ ਜੀ ਦੇ ਅੱਗੇ ਦੁਆ ਕੀਤੀ ਹੈ, ਉਹਨਾਂ ਨੂੰ ਸ਼ਕ ਸਹਿਣ ਸ਼ਕਤੀ ਦਿੱਤੀ ਜਾਵੇ ਔਰ ਜਿਨ੍ਹਾਂ ਨੇ ਸਾਡੇ ਅੱਜ ਵੀਰਾਂ ਨੂੰ ਮਾਰਿਆ ਵਾ ਜਾਂ ਸ਼ਹੀਦ ਕੀਤਾ ਵਾ, ਉਹਨਾਂ ਨੂੰ ਵੀ ਇੱਦਾਂ ਹੀ ਸਜ਼ਾ ਮਿਲੀ ਜਾਵੇ, ਉਹਨਾਂ ਦੇ ਪਰਿਵਾਰ ਵੀ ਸੁਖੀ ਨਾ ਰਹਿਣ। ਦੇਖੋ ਜੀ, ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਬਹੁਤ ਵਧੀਆ ਪੀਐਮ ਸਾਡੇ।
ਹੂੰ
ਉਹਨਾਂ ਨੇ ਜਿਹੜੇ ਵੀ ਫੈਸਲੇ ਲਿੱਤੇ, ਉਹਨਾਂ ਦੇ ਫੈਸਲੇ ਨਾਲ ਆਪਾਂ ਸਹਿਮਤ ਹਾਂ। ਅਸੀਂ ਇਹੋ ਗੱਲ ਕਵਾਂਗੇ ਕਿ ਮੋਦੀ ਜੀ ਤੁਮ ਆਗੇ ਬੜੋ, ਹਮ ਤੁਮਾਰੇ ਸਾਥ ਹੈਂ। ਦੇਖੋ ਜੀ, ਹਨੂੰਮਾਨ ਮੰਦਿਰ ਇੱਕ ਇਸ ਲਈ ਚੁਣਿਆ ਵਾ ਕਿ ਬਾਲਾ ਜੀ ਹਨੂੰਮਾਨ ਜੀ ਨੇ ਬੜੀ ਸ਼ਕਤੀਆਂ, ਸ਼੍ਰੀ ਰਾਮਚੰਦਰ ਜੀ ਅੱਜ ਲక్ష్ਮਣ ਜੀ ਨੂੰ ਮੂਰਛਾ ਪੈ ਗਈ ਸੀ, ਉਹਨਾਂ ਦੀ ਵੀ ਸ਼ਰ- ਰਕਸ਼ਾ ਉਹਨਾਂ ਨੇ ਹੀ ਕੀਤੀ ਸੀ।
ਠੀਕ ਹੈ। ਹੂੰ
ਉਹਨਾਂ ਵਾਸਤੇ ਇੱਕ ਪਹਾੜ ਚੁੱਕ ਕੇ ਲੈ ਕੇ ਆਇਆ ਸੀ, ਸੰਜੀਵਨੀ ਬੂਟੀ।
ਕੀ ਲੱਗਦਾ ਕਿ ਦਿਨ ਕਾ ਕੀ ਲੱਗਦਾ ਕਿ
ਉਹਨਾਂ ਦੇ ਅੱਗੇ ਸਾਰੇ ਸਾਥੀਆਂ ਨੇ ਰਲ ਮਿਲ ਕੇ ਪ੍ਰਾਰਥਨਾ ਕੀਤੀ ਆ ਕਿ ਸਾਡੇ ਦੇਸ਼ ਦੀ ਸੁਰੱਖਿਆ ਕੀਤੀ ਜਾਵੇ ਔਰ ਜਿਹਨੇ ਜਿਹੜੇ ਸਾਡੇ ਧਰਮ ਨੂੰ ਪੁੱਛਦੇ ਆ, ਉਹਨਾਂ ਦੇ ਬਰਖਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹੂੰ ਹੂੰ
ਸਾਡੀ ਆਵਾਜ਼ ਇਹੋ ਹੀ ਆ ਕਿ ਉਹਨਾਂ ਨੂੰ ਖਤਮ ਕੀਤਾ ਜਾਵੇ। ਮੈਂ ਕਹਿਣਾ ਚਾਹਾਂਗਾ ਕਿ ਆਪਾਂ ਨੂੰ ਕਿਤੇ ਵੀ ਕੈਂਡਲ ਮਾਰਚ ਕਰਨਾ, ਆਪਣੇ ਦੇਸ਼ ਦਾ ਝੰਡਾ ਹੀ ਲੈ ਕੇ ਜਾਣਾ ਚਾਹੀਦਾ ਵਾ, ਨਾ ਕਿ ਕਿਸੇ ਹੋਰ ਤੇ ਪਾਰਟੀ ਦਾ ਝੰਡਾ ਲੈ ਕੇ ਜਾਣਾ ਚਾਹੀਦਾ।
ਕੀ ਸਮਝ ਹੂੰ
ਆਪਣੇ ਇਹ ਰਾਜਨੀਤੀ ਛੱਡ ਦੇਣੀ ਚਾਹੀਦੀ ਆ, ਕਿਉਂਕਿ ਇਹ ਕੋਈ ਰਾਜਨੀਤੀ ਨਹੀਂ ਸੀ ਹੈਗੀ, ਇਹ ਸਾਡੇ ਹਿੰਦੁਸਤਾਨ ਨੂੰ ਠੇਸ ਪਹੁੰਚੀ ਆ। ਹਿੰਦੁਸਤਾਨ ਬਾਰੇ ਹੀ ਗੱਲ ਕੀਤੀ ਜਾਵੇ, ਨਾ ਕਿ ਕਿਸੇ ਪਾਰਟੀ ਬਾਰੇ ਪ੍ਰਤੀ ਗੱਲ ਕੀਤੀ ਜਾਵੇ।
ਠੀਕ
ਠੀਕ ਹੈ ਜੀ, ਸਿਰਫ ਆਪਣੇ ਦੇਸ਼ ਦਾ ਝੰਡਾ ਹੀ ਲਹਿਰਾਉਣਾ ਚਾਹੀਦਾ ਵਾ।
ਠੀਕ।
ਦੇਖੋ ਜੀ, ਪਹਿਲੇ ਤਾਂ ਪਾਕਿਸਤਾਨ ਦਾ ਸਲੂਕ, ਪਾਕਿਸਤਾਨ ਦੀ ਨਸਲਾਂ ਹੀ ਖਤਮ ਹੋ ਜਾਣੀਆਂ ਚਾਹੀਦੀਆਂ।
ਹੂੰ
ਜੇ ਨਸਲਾਂ ਖਤਮ ਹੋਣਗੀਆਂ ਤਾਂ ਫਿਰ ਅੱਤਵਾਦ ਨਹੀਂ ਪੈਦਾ ਹੋਏਗਾ।
ਠੀਕ ਹੈ।
ਅਸੀਂ ਅੱਜ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਸਾਡੇ ਸਨਾਤਨੀ ਭਰਾਵਾਂ ਦੇ ਨੂੰ ਸਨਾਤਨੀ ਪੁੱਛ ਕੇ, ਹਿੰਦੂ ਪੁੱਛ ਕੇ ਉਹਨਾਂ ਦੇ ਉੱਤੇ ਕਤਲੇਆਮ ਹੋਇਆ ਹੈ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹਦੇ ਉੱਤੇ ਅਸੀਂ ਘੋਰ ਨਿੰਦਾ ਕਰਦੇ ਹਾਂ। ਅਤੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਫੈਸਲੇ ਲਿੱਤੇ ਨੇ ਸਾਡੇ ਦੇਸ਼ ਦੇ ਲਈ, ਉਹ ਸਾਡੇ ਹੱਕ 'ਚ ਨੇ।
ਹੂੰ
ਉਹਨਾਂ ਨੇ ਜੋ ਕਿਹਾ ਵਾ ਉਹ ਕਰਦੇ ਨੇ, ਸਾਨੂੰ ਉਹਨਾਂ 'ਤੇ ਪੂਰਾ ਵਿਸ਼ਵਾਸ ਹੈ। ਅੱਜ ਅਸੀਂ ਬਾਲਾ ਜੀ ਮੰਦਿਰ ਦੇ ਬਾਹਰ ਅਸੀਂ ਆਪਣੀ ਅਰਦਾਸ ਬਾਲਾ ਜੀ ਦੇ ਅੱਗੇ ਲਾਈ ਏ ਕਿ ਜਿਹੜਾ ਵੀ ਸਾਡੇ ਧਰਮ ਵੱਲ ਵੇਖਦਾ, ਉਹਨਾਂ ਦੇ ਉੱਤੇ ਵਿਜੇ ਪਾਉਂਦੇ ਨੇ ਸਾਡੇ ਬਾਲਾ ਜੀ। ਸਾਡੇ ਸ਼੍ਰੀ ਰਾਮ ਜੀ ਨੇ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਪਾਈ ਸੀ, ਇਸ ਕਰਕੇ ਅਸੀਂ ਇਹ ਮੰਦਿਰ ਅਸੀਂ ਚੁਣਿਆ ਵਾ। ਅਤੇ ਅੱਗੇ ਵੀ ਸਾਡੇ ਜਿਹੜੇ ਨੇ ਨਰਿੰਦਰ ਮੋਦੀ ਜੀ ਨੇ ਫੈਸਲੇ 'ਚ ਵਧੀਆ ਲਿੱਤੇ ਨੇ, ਉਹ ਅੱਗੇ ਵੀ ਵਧੀਆ ਲੈਣਗੇ ਅਤੇ ਉਹਨਾਂ ਨੇ ਜੋ ਕਿਹਾ ਵਾ ਉਹ ਕਰਨਗੇ। ਜੈ ਸ਼੍ਰੀ ਰਾਮ।
ਨਹੀਂ, ਅਸੀਂ ਤੇ ਇਹ ਕਹਿੰਦੇ ਹਾਂ ਕਿ ਸਾਡੇ ਉਹਨਾਂ ਦੀ ਨਸਲਾਂ ਜਿਹੜੀਆਂ ਨੇ, ਆਉਣ ਵਾਲੀ ਨਸਲਾਂ ਵੀ ਖਤਮ ਕਰ ਦਿੱਤੀਆਂ ਜਾਣ ਕਿ ਅੱਗੇ ਤੋਂ ਕਦੇ ਵੀ ਇਹੋ ਜਿਹੇ ਹਮਲੇ ਉਹ ਸਾਡੇ ਉੱਤੇ ਨਾ ਕਰ ਸਕਣ। ਪਰ ਇਹ ਜ਼ਰੂਰੀ ਨਹੀਂ ਕਿ ਜੇ ਸਾਡਾ ਵੀ ਸਾਨੂੰ ਉਹਨਾਂ ਦੇ ਨਾਲ ਜੰਗ ਲੜ ਕੇ ਹੀ ਕਰਨੀ ਪਵੇ। ਜੇ ਸਾਡੇ ਕੋਲ ਹੋਰ ਵੀ ਰਾਸਤੇ ਨੇ, ਜੇ ਉਹ ਰਾਸਤਿਆਂ ਦੇ ਜ਼ਰੀਏ ਆਪਾਂ ਉਹਨਾਂ ਨੂੰ ਡੱਕ ਸਕਦੇ ਹਾਂ, ਰੋਕ ਸਕਦੇ ਹਾਂ, ਤੇ ਉਹ ਵੀ ਅਪਣਾਏ ਜਾਣ। ਕੂਟਨੀਤੀ ਨਾਲ ਵੀ ਕੰਮ ਕੀਤਾ ਜਾਏ ਤੇ ਜੇ ਸਾਡੇ ਸਰਕਾਰ ਨੂੰ ਲੱਗਦਾ ਕਿ ਜੰਗ ਦੇ ਜ਼ਰੀਏ ਹੀ ਇਹਦਾ ਮਸਲਾ ਹੱਲ ਹੋ ਸਕਦਾ, ਤੇ ਉਹ ਵੀ ਲਾ ਸਕਦੇ ਨੇ।